ਜੇ ਐਨਕਾਂ ਹੀ ਉਹੋ ਜਿਹੀਆਂ ਲਾ ਕੇ ਵੇਖੇਂਗਾ, ਚੰਗੇਲੀ ਫਾਰਮ ਹੀ ਕਾਲਾ ਦਿਸੂਗਾ। ਜੇ ਐਨਕਾਂ ਹੀ ਕਾਲੀਆਂ ਲਾ ਲੀਆਂ, ਆਹ ਸਾਰਾ ਫਾਰਮ ਹੀ ਕਾਲਾ ਦਿਸਣਾ। ਫਾਰਮ ਨਹੀਂ ਕਾਲਾ, ਐਨਕ ਦਾ ਨੰਬਰ ਹੀ ਵਿਗੜਿਆ ਹੋਇਆ। ਇਹ ਥਰਮਾਮੀਟਰ ਜਿਹੋ ਜਿਹਾ ਲਾਏਂਗਾ, ਤੈਨੂੰ ਉਹੀ ਕੁਝ ਨਜ਼ਰ ਆਉਣਾ। ਗੱਡੀ 'ਚ ਹੁੰਦੇ ਆ ਨਾ 2 ਮੀਟਰ, 1 ਮੀਟਰ ਦੱਸਦਾ ਸਪੀਡ, ਦੂਜਾ ਦੱਸਦਾ ਤੇਲ ਵੀ ਚੱਲ ਪੰਪ ਕੰਨੀ। ਕਦੇ ਤੇਲ ਵਾਲੇ ਨੇ ਸਪੀਡ ਨਹੀਂ ਦੱਸੀ ਤੇ ਸਪੀਡ ਵਾਲੇ ਨੇ ਕਦੇ ਟੈਂਕੀ ਦਾ ਹਾਲ ਨਹੀਂ ਦੱਸਿਆ। ਜਿਹੜਾ ਕੰਮ ਹੈ ਮੀਟਰ ਦਾ ਉਹੀ ਕਰਦਾ ਹੈ। ਆਪਣੇ ਅੰਦਰ ਵੀ ਦੋਨੇ ਮੀਟਰ ਹੈ। ਇੱਕ ਮੀਟਰ ਔਗਣ ਦੱਸਦਾ ਤੇ ਦੂਜਾ ਗੁਣ ਦੱਸਦਾ ਹੈ। ਕਰੀਏ ਕੀ, ਸਾਡਾ ਗੁਣਾਂ ਵਾਲਾ ਮੀਟਰ ਹੀ ਖੜ ਗਿਆ। ਆਖੋ ਸਤਨਾਮ। ਆਪਾਂ ਨੂੰ ਦਿਸਦਾ ਹੀ ਔਗਣ ਹੈ। ਜਿੱਥੇ ਜਾਈਦੇ ਬਸ ਔਗਣ ਹੀ ਇਕੱਠੇ ਕਰੀਦੇ।